ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਹ ਕਹਾਣੀ, ਅੱਜ ਦੀ ਇਹ ਵੀਡੀਓ ਜੋ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਨਵੀਂ ਮੁੰਬਈ ਦੀ ਸਟੋਰੀ ਹੈ। ਮੁੰਬਈ ਦੇ ਨਾਲ ਹੀ ਲੱਗਦਾ ਇਲਾਕਾ ਨਵੀਂ ਮੁੰਬਈ ਦਾ। ਉਸ ਨਵੀਂ ਮੁੰਬਈ ਦੇ ਵਿੱਚ ਇੱਕ ਪੁਲਿਸ ਸਟੇਸ਼ਨ ਆ, ਕਲਮਬੋਲੀ ਪੁਲਿਸ ਸਟੇਸ਼ਨ। ਉਸ ਪੁਲਿਸ ਸਟੇਸ਼ਨ ਦੀ ਟੀਮ ਇੱਕ ਲਾਸ਼ ਨੂੰ ਲੱਭ ਰਹੀ ਹੁੰਦੀ ਹੈ ਇੱਕ ਜੰਗਲ ਦੇ ਵਿੱਚੋਂ। ਇਹ ਲਾਸ਼ ਉਹ ਹੋਰ ਦੋ ਟੀਮਸ, ਇੱਕ ਫੋਰੈਸਟ ਦੀ ਟੀਮ ਤੇ ਇੱਕ ਹਿਊਮਨ ਟ੍ਰੈਫਿਕਿੰਗ ਯੂਨਿਟ ਦੇ ਨਾਲ ਮਿਲ ਕੇ ਲੱਭ ਰਹੇ ਹੁੰਦੇ ਨੇ। ਇਸ ਲਾਸ਼ ਦੇ ਬਾਰੇ ਜਾਣਕਾਰੀ ਪੁਲਿਸ ਨੂੰ ਇੱਕ ਮੈਸੇਜ ਤੋਂ ਮਿਲਦੀ ਹੈ। ਉਸ ਮੈਸੇਜ ਦੇ ਵਿੱਚ ਇੱਕ ਲੜਕੀ ਦੀ ਲਾਸ਼ ਬਾਰੇ ਦੱਸਿਆ ਗਿਆ ਹੁੰਦਾ ਤੇ ਜੰਗਲ ਦੇ ਵਿੱਚ ਪਈ ਆ ਇਹ ਦੱਸਿਆ ਗਿਆ ਹੁੰਦਾ ਤੇ ਨਾਲ ਇੱਕ ਕੋਡ ਦਿੱਤਾ ਹੋਇਆ ਹੁੰਦਾ। ਉਹ ਕੋਡ 6 ਅੱਖਰਾਂ ਦਾ ਹੁੰਦਾ, L01 ਤੇ 501 ਇਹ ਅੱਖਰ ਹੁੰਦੇ ਨੇ ਉਹਦੇ ਵਿੱਚ। ਇਹੀ ਜਿਹੜੇ ਕੋਡ ਦੇ ਅੱਖਰ ਨੇ, ਇਹ ਪਹੇਲੀ ਨੂੰ ਸੁਲਝਾਉਣ ਤੋਂ ਬਾਅਦ ਹੀ ਉਸ ਲਾਸ਼ ਦੀ ਐਗਜ਼ੈਕਟ ਲੋਕੇਸ਼ਨ ਦਾ ਪਤਾ ਲੱਗਣਾ ਹੁੰਦਾ। ਹੁਣ ਪੁਲਿਸ ਇਹੀ ਲੱਭ ਰਹੀ ਹੁੰਦੀ ਹੈ। ਇਹ ਪੁਲਿਸ ਦੇ ਜਿਹੜੀਆਂ ਟੀਮਸ ਨੇ, ਇਹ ਸਵੇਰੇ 8 ਵਜੇ ਤੋਂ ਲੈ ਕੇ ਰਾਤ ਨੂੰ ਜਦੋਂ ਤੱਕ ਹਨੇਰਾ ਨਹੀਂ ਹੋ ਜਾਂਦਾ ਉਦੋਂ ਤੱਕ ਤਕਰੀਬਨ 5-6 ਦਿਨ ਇਹ ਲੱਭਦੇ ਰਹਿੰਦੇ ਆ ਉਸ ਲਾਸ਼ ਨੂੰ, ਤੇ ਐਂਡ ਦੇ ਵਿੱਚ ਜਾ ਕੇ ਇਹਨਾਂ ਨੂੰ ਫਿਰ ਉਹ ਲਾਸ਼ ਮਿਲਦੀ ਹੈ। ਉਹ ਲਾਸ਼ ਕਿਸ ਦੀ ਸੀ, ਕਿਸ ਨੇ ਮਾਰਿਆ ਸੀ ਤੇ ਆਖਿਰਕਾਰ ਮਿਲਦੀ ਕਿਵੇਂ ਆ ਤੇ ਕਿਵੇਂ ਇਹ ਜਿਹੜਾ ਕੋਡ ਆ ਉਹ ਕਰੈਕ ਹੁੰਦਾ, ਇਹੀ ਅੱਜ ਦੀ ਸਟੋਰੀ ਹੈ। ਆਪਾਂ ਬਹੁਤਾ ਟਾਈਮ ਨਾ ਖਰਾਬ ਕਰਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ 12 ਦਸੰਬਰ 2023 ਨੂੰ। ਕਲਮਬੋਲੀ ਪੁਲਿਸ ਸਟੇਸ਼ਨ ਦੇ ਇਲਾਕੇ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਉਸ ਪਰਿਵਾਰ ਦੇ ਵਿੱਚ ਇੱਕ ਲੜਕੀ ਸੀ ਜਿਸ ਦਾ ਨਾਮ ਸੀਗਾ ਵੈਸ਼ਨਵੀ। ਉਹ BA honours ਦੀ ਪੜ੍ਹਾਈ ਕਰਦੀ ਸੀ, ਫਸਟ ਈਅਰ ਦੇ ਵਿੱਚ ਸੀ, ਉਮਰ ਉਹਦੀ 19 ਕੁ ਸਾਲ ਦੀ ਸੀ ਤੇ ਉਹ ਵਧੀਆ ਪੜ੍ਹਾਈ ਦੇ ਵਿੱਚ ਵਧੀਆ ਸੀਗੀ। ਉਸਦਾ ਕਾਲਜ ਵੀ ਘਰ ਦੇ ਨੇੜੇ ਹੀ ਸੀ ਤੇ ਉਹ ਹਰ ਰੋਜ਼ ਕਾਲਜ ਜਾਂਦੀ ਸੀ। ਤੇ 12 ਦਸੰਬਰ 2023 ਨੂੰ ਵੀ ਉਹ ਘਰੋਂ ਕਾਲਜ ਦੇ ਲਈ ਨਿਕਲਦੀ ਹੈ, ਕਾਲਜ ਅਟੈਂਡ ਕਰਦੀ ਹੈ। ਉਸ ਤੋਂ ਬਾਅਦ ਉਹ ਜਦੋਂ ਘਰੇ ਵਾਪਸ ਆ ਰਹੀ ਹੁੰਦੀ ਹੈ ਤਾਂ ਰਸਤੇ ਦੇ ਵਿੱਚ ਉਹ ਗਾਇਬ ਹੋ ਜਾਂਦੀ ਹੈ। ਉਹ ਹਰ ਰੋਜ਼ ਤਕਰੀਬਨ 3-4 ਵਜੇ ਘਰ ਵਾਪਸ ਆ ਜਾਂਦੀ ਸੀ, ਪਰ ਜਦੋਂ 12 ਦਸੰਬਰ 2023 ਨੂੰ ਉਹ ਘਰ ਵਾਪਸ ਨਹੀਂ ਆਉਂਦੀ, ਸਮੇਂ ਸਿਰ ਘਰ ਵਾਪਸ ਨਹੀਂ ਆਉਂਦੀ, ਤਾਂ ਫਿਰ ਉਹਦੇ ਘਰਦਿਆਂ ਨੂੰ ਫਿਕਰ ਹੋਣੀ ਸ਼ੁਰੂ ਹੁੰਦੀ ਹੈ, ਕਿਉਂਕਿ ਇੱਕ ਜਵਾਨ ਲੜਕੀ ਜੋ ਕਾਲਜ ਗਈ ਆ ਹਾਲੇ ਤੱਕ ਵਾਪਸ ਨਹੀਂ ਆਈ, ਕਾਫੀ ਸਮਾਂ ਹੋ ਗਿਆ ਹੁੰਦਾ ਹੈ। ਤਾਂ ਫਿਰ ਉਹ ਉਹਨੂੰ ਲੱਭਣਾ ਸ਼ੁਰੂ ਕਰਦੇ ਆ। ਉਹ ਉਹਦੇ ਦੋਸਤਾਂ ਨੂੰ ਫੋਨ ਕਰਦੇ ਆ ਸਭ ਤੋਂ ਪਹਿਲਾਂ। ਉੱਥੋਂ ਉਹਨਾਂ ਨੂੰ ਕੋਈ ਵੀ ਜ਼ਿਆਦਾ ਜਾਣਕਾਰੀ ਨਹੀਂ ਮਿਲਦੀ ਉਹਦੇ ਬਾਰੇ। ਉਹ ਸਿਰਫ ਦੋਸਤ ਦੱਸਦੇ ਆ ਕਿ ਕਾਲਜ ਆਈ ਸੀ, ਕਾਲਜ ਤੋਂ ਬਾਅਦ ਉਹ ਆਪਣੇ ਘਰ ਨੂੰ ਚਲੀ ਗਈ, ਪਰ ਘਰ ਤਾਂ ਉਹ ਵਾਪਸ ਆਈ ਓ ਨਹੀਂ। ਤੇ ਹੁਣ ਫਿਰ ਰਿਸ਼ਤੇਦਾਰਾਂ ਨੂੰ ਜਾਂ ਹੋਰ ਜਿਹੜੇ ਜਾਣਕਾਰ ਹੁੰਦੇ ਆ ਸਭ ਨੂੰ ਪੁੱਛਿਆ ਜਾਂਦਾ। ਜਦੋਂ ਉਸਦਾ ਨਹੀਂ ਪਤਾ ਲੱਗਦਾ ਕੁਛ, ਤਾਂ ਫਿਰ ਸ਼ਾਮ ਨੂੰ ਘਰ ਦੇ ਜਾ ਕੇ ਕਲਮਬੋਲੀ ਪੁਲਿਸ ਸਟੇਸ਼ਨ ਦੇ ਵਿੱਚ ਉਸ ਵੈਸ਼ਨਵੀ ਦੇ ਗੁੰਮਸ਼ੁਦਾ ਹੋਣ ਦੀ ਰਿਪੋਰਟ ਲਿਖਾ ਦਿੰਦੇ ਆ।
ਹੁਣ ਪੁਲਿਸ ਕੋਲ ਇੱਕ ਰਿਪੋਰਟ ਆ ਤੇ ਉਹਨੂੰ ਇਹ ਸਾਰੀ ਮੁੱਢਲੀ ਜਾਣਕਾਰੀ ਦਿੰਦੇ ਆ ਕਿ ਕਿਹੜੇ ਕਾਲਜ ਦੇ ਵਿੱਚ ਪੜ੍ਹਦੀ ਹੈ, ਕਿਹੜੀ ਕਲਾਸ ਦੇ ਵਿੱਚ ਹੈ, ਉਸਦੇ ਫਰੈਂਡਸ ਦੇ ਸਭ ਦੇ ਨੰਬਰ ਦੇ ਦਿੰਦੇ ਆ ਉਹ। ਤੇ ਹੁਣ ਪੁਲਿਸ ਆਪਣੇ ਵੱਲੋਂ ਉਹਨੂੰ ਲੱਭਣਾ ਸ਼ੁਰੂ ਕਰਦੀ ਹੈ। ਹੁਣ ਇੱਧਰ ਤਾਂ ਉਹ ਜਿਹੜੀ ਵੈਸ਼ਨਵੀ ਆ ਉਹਨੂੰ ਪੁਲਿਸ ਲੱਭ ਰਹੀ ਸੀ ਤੇ ਹੁਣ ਦੂਜੇ ਪਾਸੇ 12 ਦਸੰਬਰ ਨੂੰ ਹੀ ਇੱਕ ਉੱਥੇ ਨਾਲ ਹੀ ਇੱਕ ਇਲਾਕਾ ਆ, ਜੂਈ ਨਗਰ ਰੇਲਵੇ ਸਟੇਸ਼ਨ ਦਾ ਇਲਾਕਾ। ਉਸ ਰੇਲਵੇ ਸਟੇਸ਼ਨ ਦੇ ਕੋਲੇ ਹੀ ਇੱਕ ਟਰੈਕ ਦੇ ਉੱਤੇ ਇੱਕ ਲੜਕੇ ਦੀ ਲਾਸ਼ ਮਿਲਦੀ ਹੈ ਤੇ ਮੌਕੇ 'ਤੇ ਫਿਰ ਜਿਹੜੀ ਰੇਲਵੇ ਪੁਲਿਸ ਹੈ ਉਹਨੂੰ ਇਨਫੋਰਮ ਕੀਤਾ ਜਾਂਦਾ। ਰੇਲਵੇ ਪੁਲਿਸ ਮੌਕੇ 'ਤੇ ਪਹੁੰਚਦੀ ਹੈ। ਉੱਥੋਂ ਦੇ ਜਿਹੜੇ ਲੋਕ ਖੜ੍ਹੇ ਹੁੰਦੇ ਆ ਉਹ ਸਾਰੇ ਦੱਸਦੇ ਆ ਕਿ ਇਹ ਟ੍ਰੇਨ ਆਈ ਤੇ ਇਹ ਲੜਕਾ ਸਾਈਡ 'ਤੇ ਖੜ੍ਹਾ ਸੀ ਤੇ ਅਚਾਨਕ ਹੀ ਟ੍ਰੇਨ ਦੇ ਮੂਹਰੇ ਕੁੱਦ ਗਿਆ। ਤਾਂ ਪਤਾ ਲੱਗਦਾ ਕਿ ਉਸ ਲੜਕੇ ਨੇ ਖੁਦਕੁਸ਼ੀ ਕੀਤੀ ਹੁੰਦੀ ਹੈ। ਉਸ ਲੜਕੇ ਦੀ ਉਮਰ ਤਕਰੀਬਨ 24-25 ਸਾਲ ਦੀ ਹੁੰਦੀ ਹੈ। ਹੁਣ ਪੁਲਿਸ ਉਸ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜਦੀ ਹੈ ਤੇ ਨਾਲ ਹੀ ਉਸਦੇ ਜੇਬ ਦੇ ਵਿੱਚੋਂ ਜੋ ਵੀ ਪ੍ਰੂਫ ਵਗੈਰਾ ਮਿਲੇ ਹੁੰਦੇ ਆ, ਪਰਸ ਦੇ ਵਿੱਚੋਂ ਪ੍ਰੂਫ ਮਿਲੇ ਹੁੰਦੇ ਆ, ਉਹਨਾਂ ਨੂੰ ਦੇਖ ਕੇ ਹੀ ਉਹਦੇ ਘਰਦਿਆਂ ਨੂੰ ਇਨਫੋਰਮ ਕੀਤਾ ਜਾਂਦਾ। ਘਰਦੇ ਆਉਂਦੇ ਆ, ਲਾਸ਼ ਦੀ ਸ਼ਨਾਖਤ ਕਰਦੇ ਆ ਤੇ ਪੋਸਟਮਾਰਟਮ ਤੋਂ ਬਾਅਦ ਉਹ ਲਾਸ਼ ਲੈ ਜਾਂਦੇ ਆ। ਹੁਣ ਲਾਸ਼ ਦੇ ਕੋਲ ਜੋ ਵੀ ਸਮਾਨ ਮਿਲਿਆ ਸੀ, ਕੋਈ ਉਸਦੇ ਕੱਪੜੇ, ਉਸਦੇ ਪ੍ਰੂਫਸ, ਉਸਦਾ ਪਰਸ, ਉਸਦਾ ਫੋਨ, ਸਭ ਕੁਛ ਜਿਹੜੀ ਰੇਲਵੇ ਸਟੇਸ਼ਨ ਦੀ ਉਹ ਪੁਲਿਸ ਹੁੰਦੀ ਆ, ਰੇਲਵੇ ਪੁਲਿਸ, ਉਹ ਆਪਣੇ ਕੋਲ ਰੱਖ ਲੈਂਦੀ ਆ ਤਾਂ ਕਿ ਅੱਗੇ ਜਿਹੜਾ ਕੇਸ ਚੱਲਣਾ ਉਹਦੇ ਵਿੱਚ ਉਹਨਾਂ ਨੂੰ ਸਬੂਤ ਦੇ ਤੌਰ 'ਤੇ ਵਰਤਿਆ ਜਾ ਸਕੇ। ਤੇ ਉੱਧਰ ਵੈਸ਼ਨਵੀ ਦਾ ਵੀ ਕੋਈ ਪਤਾ ਨਹੀਂ ਲੱਗ ਰਿਹਾ ਹੁੰਦਾ। ਪੁਲਿਸ ਉਸਦੀ ਭਾਲ ਕਰ ਰਹੀ ਹੁੰਦੀ ਹੈ ਪਰ ਵੈਸ਼ਨਵੀ ਹਾਲੇ ਤੱਕ ਮਿਲੀ ਨਹੀਂ ਹੁੰਦੀ। ਪੁਲਿਸ ਦੇ ਉੱਪਰ ਪ੍ਰੈਸ਼ਰ ਵੱਧਦਾ, ਲੋਕ ਇਕੱਠੇ ਹੁੰਦੇ ਆ, ਰਿਸ਼ਤੇਦਾਰ ਇਕੱਠੇ ਹੁੰਦੇ ਆ, ਧਰਨੇ ਵਗੈਰਾ ਲੱਗਣੇ ਸ਼ੁਰੂ ਹੋ ਜਾਂਦੇ ਆ। ਹੁਣ ਕਾਫੀ ਦਿਨ ਲੰਘ ਜਾਂਦੇ ਆ, ਵੈਸ਼ਨਵੀ ਦਾ ਹਾਲੇ ਤੱਕ ਕੁਝ ਵੀ ਨਹੀਂ ਪਤਾ ਲੱਗਿਆ। ਤਾਂ ਜਦੋਂ ਇਹ ਸਾਰਾ ਪ੍ਰੈਸ਼ਰ ਵੱਧਦਾ ਪੁਲਿਸ ਦੇ ਉੱਤੇ, ਤਾਂ ਪੁਲਿਸ ਵੱਲੋਂ ਇੱਕ 6 ਜਨਵਰੀ 2024 ਨੂੰ ਇੱਕ ਟੀਮ ਬਣਾਈ ਜਾਂਦੀ ਆ, ਇੱਕ ਸਪੈਸ਼ਲ ਟੀਮ, ਜਿਸ ਦਾ ਇੱਕ ਇੰਚਾਰਜ DCP ਨੂੰ ਲਾਇਆ ਜਾਂਦਾ। ਇੱਕ DCP ਹੁਣ ਇਸ ਜਿਹੜੀ ਟੀਮ ਆ ਉਹਨੂੰ ਲੀਡ ਕਰ ਰਿਹਾ ਹੁੰਦਾ ਤੇ ਉਹ ਨਵੇਂ ਸਿਰੇ ਤੋਂ ਸਾਰੀ ਜਿਹੜੀ ਜਾਂਚ ਸ਼ੁਰੂ ਕਰਦੇ ਆ। ਹੁਣ ਇਸ ਟੀਮ ਦੇ ਨਾਲ ਇੱਕ ਹਿਊਮਨ ਟ੍ਰੈਫਿਕਿੰਗ ਦੀ ਟੀਮ ਯੂਨਿਟ ਉਹ ਵੀ ਲਾਈ ਜਾਂਦੀ ਹੈ। ਹੁਣ ਉਹ ਨਾਲ ਮਿਲ ਕੇ ਇਕੱਠੇ ਹੋ ਕੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰਦੇ ਆ। ਹੁਣ ਇਸ ਮਾਮਲੇ ਦੀ ਜਾਂਚ ਨਵੇਂ ਸਿਰਿਓਂ ਸ਼ੁਰੂ ਹੁੰਦੀ ਹੈ। ਸਾਰੀ ਜਾਣਕਾਰੀ ਦੁਬਾਰਾ ਲਈ ਜਾਂਦੀ ਹੈ ਘਰਦਿਆਂ ਤੋਂ ਤੇ ਦੁਬਾਰਾ ਤੋਂ ਫਿਰ ਕੈਮਰੇ ਚੈੱਕ ਕੀਤੇ ਜਾਂਦੇ ਆ, CCTV camera. ਜਦੋਂ ਪੁਲਿਸ ਨੂੰ ਪਤਾ ਲੱਗਦਾ ਕਿ ਉਹ ਜਿਹੜੀ ਕੁੜੀ ਸੀਗੀ ਵੈਸ਼ਨਵੀ, ਉਹ ਕਾਲਜ ਅਟੈਂਡ ਕਰਨ ਤੋਂ ਬਾਅਦ ਫਿਰ ਸ਼ਾਮ ਨੂੰ ਆਪਣੇ ਘਰ ਵਾਪਸ ਗਈ ਸੀ, ਤਾਂ ਹੁਣ ਉਹਦੇ ਘਰ ਤੱਕ ਜਿੰਨੇ ਵੀ ਕੈਮਰੇ ਸੀਗੇ ਸਾਰਿਆਂ ਦੀ CCTV footage check ਕੀਤੀ ਜਾਂਦੀ ਹੈ। ਤਾਂ ਪੁਲਿਸ ਦੇ ਹੱਥ ਇੱਕ ਜਾਣਕਾਰੀ ਲੱਗਦੀ ਹੈ। ਜਦੋਂ ਪੁਲਿਸ CCTV ਕੈਮਰੇ ਚੈੱਕ ਕਰ ਰਹੀ ਸੀ ਤਾਂ ਉਸਦੀ ਫੁਟੇਜ ਦੇ ਵਿੱਚ ਆਉਂਦਾ ਹੈ ਕਿ ਇੱਕ GTB ਨਗਰ ਰੇਲਵੇ ਸਟੇਸ਼ਨ ਆ, ਉਸ ਰੇਲਵੇ ਸਟੇਸ਼ਨ ਤੋਂ ਜਿਹੜੀ ਵੈਸ਼ਨਵੀ ਹੈ ਉਹ ਟ੍ਰੇਨ ਫੜਦੀ ਹੈ ਤੇ ਅੱਗੇ ਜਾ ਕੇ ਇੱਕ ਖਾਰਗਰ ਰੇਲਵੇ ਸਟੇਸ਼ਨ ਆ, ਉੱਥੇ ਉਤਰ ਜਾਂਦੀ ਹੈ।
ਹੁਣ ਜਦੋਂ ਵੈਸ਼ਨਵੀ ਉੱਥੋਂ ਟ੍ਰੇਨ ਚੜ੍ਹਦੀ ਹੈ, ਉੱਥੇ ਉਤਰਦੀ ਹੈ, ਉੱਥੇ ਉਤਰਨ ਤੋਂ ਬਾਅਦ ਇਹ ਸਾਰਾ ਕੁਝ CCTV ਕੈਮਰੇ ਦੇ ਵਿੱਚ ਹੁੰਦਾ। ਹੁਣ ਉਹਨੂੰ ਅੱਗੇ ਜਾ ਕੇ ਇੱਕ ਲੜਕਾ ਮਿਲਦਾ। ਇਹ ਲੜਕਾ ਤੇ ਉਹ ਦੋਨੋਂ ਇਕੱਠੇ ਹੋ ਕੇ ਇੱਕ ਜੰਗਲ ਵੱਲ ਨੂੰ ਜਾਂਦੇ ਆ। ਉਸ ਏਰੀਆ ਦੇ ਵਿੱਚ ਇੱਕ ਜੰਗਲ ਹੁੰਦਾ, ਖਾਰਗਰ ਜੰਗਲ ਹੁੰਦਾ, ਉੱਥੇ ਉਹ ਇਕੱਠੇ ਹੋ ਕੇ ਚਲੇ ਜਾਂਦੇ ਆ। ਹੁਣ ਉੱਥੇ ਇੱਕ ਏਰੀਆ, ਉਹ ਕੈਂਪ ਫੋਰੈਸਟ ਨਾਮ ਦਾ ਇੱਕ ਏਰੀਆ, ਉਹ ਉੱਥੇ ਚਲੇ ਜਾਂਦੇ ਆ। ਉਹ ਏਰੀਏ ਦੇ ਵਿੱਚ, ਉਸ ਕੈਂਪ ਦੇ ਵਿੱਚ ਐਂਟਰ ਹੁੰਦੇ ਉਹ ਦੇਖਦੇ ਆ ਕਿਉਂਕਿ ਉੱਥੇ ਵੀ ਇੱਕ ਗੇਟ ਦੇ ਉੱਤੇ ਕੈਮਰਾ ਲੱਗਿਆ ਹੁੰਦਾ। ਹੁਣ ਉਹ ਦੋਨੋਂ ਜਾਣੇ ਇਕੱਠੇ ਅੰਦਰ ਜਾਂਦੇ ਆ, ਪਰ ਥੋੜ੍ਹੇ ਟਾਈਮ ਬਾਅਦ ਉਹ ਜਿਹੜਾ ਲੜਕਾ ਹੈ, ਉਹ ਜਿਹੜਾ ਮੁੰਡਾ ਉਹ ਇਕੱਲਾ ਵਾਪਸ ਆ ਰਿਹਾ ਹੁੰਦਾ, ਵੈਸ਼ਨਵੀ ਉਹਦੇ ਨਾਲ ਵਾਪਸ ਨਹੀਂ ਆਉਂਦੀ। ਤਾਂ ਹੁਣ ਪੁਲਿਸ ਦੇ ਕੋਲੇ ਇੱਕ ਜਾਣਕਾਰੀ ਹੁੰਦੀ ਹੈ, ਇੱਕ ਕਲੂ ਹੁੰਦਾ, ਹੁਣ ਇਹ ਮੁੰਡੇ ਨੂੰ ਲੱਭਣਾ ਹੁੰਦਾ। ਤੇ ਨਾਲ ਨਾਲ ਹੁਣ ਪੁਲਿਸ ਜਿਹੜੀ ਵੈਸ਼ਨਵੀ ਆ ਉਹਦੇ ਫੋਨ ਰਿਕਾਰਡਸ ਵੀ ਚੈੱਕ ਕਰ ਰਹੀ ਹੁੰਦੀ ਹੈ। ਉਹਦੇ ਫੋਨ ਰਿਕਾਰਡਸ ਦੇ ਵਿੱਚੋਂ ਪਤਾ ਲੱਗਦਾ ਕਿ ਜਦੋਂ ਉਹ ਕਾਲਜ ਤੋਂ ਘਰ ਵਾਪਸ ਆ ਰਹੀ ਸੀ ਤਾਂ ਰਸਤੇ ਦੇ ਵਿੱਚ ਉਹਨੇ ਇੱਕ ਫੋਨ ਕੀਤਾ ਸੀ। ਉਹ ਫੋਨ ਦੇ ਬਾਰੇ ਪਤਾ ਕੀਤਾ ਜਾਂਦਾ। ਉਹ ਫੋਨ ਦਾ ਜਿਹੜਾ ਨੰਬਰ ਹੁੰਦਾ ਉਹਨੂੰ ਜਦੋਂ ਚੈੱਕ ਕੀਤਾ ਜਾਂਦਾ, ਪੁਲਿਸ ਨੂੰ ਪਤਾ ਲੱਗਦਾ ਕਿ ਉਹ ਨੰਬਰ 'ਤੇ ਪਹਿਲਾਂ ਵੀ ਕਾਫੀ ਵਾਰ ਗੱਲ ਹੋਈ ਹੁੰਦੀ ਹੈ। ਤਾਂ ਹੁਣ ਜਦੋਂ ਉਹ ਸਾਰੇ ਨੰਬਰ ਦੀ ਡਿਟੇਲ ਕੱਢੀ ਜਾਂਦੀ ਹੈ ਤਾਂ ਪਤਾ ਲੱਗਦਾ ਉਹ ਨੰਬਰ ਇੱਕ ਕਿਸੇ ਵੈਭਵ ਨਾਮ ਦੇ ਲੜਕੇ ਦਾ ਸੀ ਤੇ ਉਮਰ ਸੀ ਉਹਦੀ 24-25 ਸਾਲ। ਹੁਣ ਇਹ ਜਾਣਕਾਰੀ ਜਦੋਂ ਪੁਲਿਸ ਕੋਲੇ ਹੁੰਦੀ ਹੈ ਤਾਂ ਫਿਰ ਉਹ ਵੈਭਵ ਦੇ ਘਰ ਪਹੁੰਚਦੇ ਆ, ਉਹਦੀ ਲੋਕੇਸ਼ਨ ਕੱਢਦੇ ਆ, ਉਹਦੇ ਘਰ ਪਹੁੰਚਦੇ ਆ। ਹੁਣ ਜਦੋਂ ਘਰ ਜਾ ਕੇ ਉਹਦੇ ਪਤਾ ਕੀਤਾ ਜਾਂਦਾ, ਵੈਭਵ ਬਾਰੇ ਪੁੱਛਦੇ ਆ, ਤਾਂ ਘਰ ਦੇ ਅੱਗੋਂ ਜਿਹੜੀ ਜਾਣਕਾਰੀ ਦਿੰਦੇ ਆ ਉਹ ਬਹੁਤ ਸ਼ੌਕਿੰਗ ਹੁੰਦੀ ਹੈ। ਤਾਂ ਘਰ ਦੇ ਦੱਸਦੇ ਆ ਕਿ 12 ਤਰੀਕ 12 ਦਸੰਬਰ 2023 ਨੂੰ ਜਿਹੜਾ ਵੈਭਵ ਸੀਗਾ ਉਹਨੇ ਖੁਦਕੁਸ਼ੀ ਕਰ ਲਈ, ਉਹਨੇ ਆਤਮ ਹੱਤਿਆ ਕਰ ਲਈ, ਉਹ ਟ੍ਰੇਨ ਦੇ ਮੂਹਰੇ ਆ ਕੇ ਮਰ ਗਿਆ। ਤਾਂ ਹੁਣ ਪੁਲਿਸ ਨੂੰ ਇਹ ਨਵੀਂ ਜਾਣਕਾਰੀ ਮਿਲਦੀ ਹੈ। ਹੁਣ ਇਸੇ ਦੇ ਆਧਾਰ ਤੇ ਪੁਲਿਸ ਆ ਜਿਹੜੀ ਦੋ ਟੀਮਸ ਬਣਾਉਂਦੀ ਹੈ। ਇੱਕ ਟੀਮ ਵੈਸ਼ਨਵੀ ਦੇ ਘਰ ਨੂੰ ਭੇਜੀ ਜਾਂਦੀ ਹੈ ਤੇ ਇੱਕ ਟੀਮ ਰੇਲਵੇ ਸਟੇਸ਼ਨ ਦੀ ਜਿਹੜੀ ਪੁਲਿਸ ਹੁੰਦੀ ਹੈ, ਰੇਲਵੇ ਪੁਲਿਸ, ਉਹਦੇ ਕੋਲ ਭੇਜੀ ਜਾਂਦੀ ਹੈ। ਹੁਣ ਜਿਹੜੀ ਰੇਲਵੇ ਸਟੇਸ਼ਨ ਦੀ ਪੁਲਿਸ ਆ ਉਹਦੇ ਕੋਲ ਜਦੋਂ ਇਹ ਟੀਮ ਜਾਂਦੀ ਹੈ, ਉਹਦੇ ਤੋਂ ਪਤਾ ਲੱਗਦਾ ਹੈ ਕਿ ਇਸ ਲੜਕੇ ਨੇ ਜਿਹੜੀ ਖੁਦਕੁਸ਼ੀ ਕੀਤੀ ਸੀ ਤੇ ਉਹਦੀਆਂ ਜਿਹੜੀਆਂ ਬਲੋਂਗਿੰਗ ਸਮਾਨ ਵਗੈਰਾ ਜੋ ਵੀ ਉੱਥੇ ਮਿਲਿਆ ਸੀ ਉਹ ਸਾਰਾ ਰੇਲਵੇ ਪੁਲਿਸ ਕੋਲੇ ਹੁੰਦਾ। ਹੁਣ ਉਹ ਰੇਲਵੇ ਪੁਲਿਸ ਤੋਂ ਜਿਹੜੀ ਕਲਮਬੋਲੀ ਪੁਲਿਸ ਸਟੇਸ਼ਨ ਦੀ ਪੁਲਿਸ ਹੈ ਉਹ ਸਮਾਨ ਲੈਂਦੀ ਹੈ, ਕਾਗਜ਼ੀ ਕਾਰਵਾਈ ਕਰਦੇ ਆ, ਉਹਨਾਂ ਤੋਂ ਸਮਾਨ ਲੈਂਦੇ, ਉਹਨਾਂ ਨੂੰ ਦੱਸਦਾ ਕਿ ਸਾਨੂੰ ਇੱਕ ਕੇਸ 'ਚ ਇਸ ਸਮਾਨ ਦੀ ਲੋੜ ਹੈ। ਤੇ ਹੁਣ ਉੱਧਰ ਦੂਜੇ ਪਾਸੇ ਇੱਕ ਟੀਮ ਜਿਹੜੀ ਵੈਸ਼ਨਵੀ ਦੇ ਘਰ ਪਹੁੰਚੀ ਸੀ, ਉਹ ਉਹਨਾਂ ਦੇ ਘਰਦਿਆਂ ਤੋਂ, ਵੈਸ਼ਨਵੀ ਦੇ ਘਰਦਿਆਂ ਤੋਂ ਉਸ ਲੜਕੇ ਦੇ ਬਾਰੇ ਪੁੱਛਦੀ ਹੈ ਕਿ ਤੁਹਾਨੂੰ ਕਿਸੇ ਵੈਭਵ ਨਾਮ ਦੇ ਲੜਕੇ ਦੇ ਬਾਰੇ ਪਤਾ ਆ? ਤਾਂ ਫਿਰ ਉਹਨਾਂ ਦੇ ਘਰ ਦੇ, ਉਹਦੇ ਵੈਸ਼ਨਵੀ ਦੇ ਘਰ ਦੇ ਦੱਸਦੇ ਆ ਕਿ ਹਾਂ, ਇੱਕ ਵੈਭਵ ਨਾਮ ਦਾ ਲੜਕਾ ਸੀ ਜੋ ਕਿ ਸਾਡੀ ਜਿਹੜੀ ਕੁੜੀ ਸੀ ਵੈਸ਼ਨਵੀ ਉਹਦੇ ਨਾਲ ਅਫੇਅਰ ਦੇ ਵਿੱਚ ਸੀਗਾ, ਉਹਨਾਂ ਦਾ ਦੋਨਾਂ ਦਾ ਅਫੇਅਰ ਚੱਲ ਰਿਹਾ ਸੀ। ਤੇ ਜਦੋਂ ਸਾਨੂੰ ਇਹਦੇ ਅਫੇਅਰ ਦੇ ਬਾਰੇ ਪਤਾ ਲੱਗਿਆ, ਉਹ ਵਿਆਹ ਵੀ ਕਰਾਉਣਾ ਚਾਹੁੰਦੇ ਸੀ, ਤਾਂ ਸਾਨੂੰ ਪਤਾ ਲੱਗਿਆ ਕਿ ਜਿਹੜਾ ਉਹ ਵੈਭਵ ਆ ਉਹ ਕਿਸੇ ਹੋਰ ਕਾਸਟ ਦਾ ਤੇ ਅਸੀਂ ਉਹਨਾਂ ਦੇ ਵਿਆਹ ਦੇ ਲਈ ਮੰਨੇ ਨਹੀਂ ਤੇ ਆਪਣੀ ਕੁੜੀ ਨੂੰ ਸਮਝਾਇਆ ਕਿ ਤੂੰ ਉਹ ਮੁੰਡੇ ਦਾ ਖਹਿੜਾ ਛੱਡ ਦੇ ਤੇ ਅਸੀਂ ਤੇਰਾ ਵਿਆਹ ਨਹੀਂ ਕਰਾ ਸਕਦੇ। ਤਾਂ ਉਹ ਦੱਸਦੇ ਕਿ ਸਾਡੀ ਕੁੜੀ ਸਮਝਦਾਰ ਸੀ, ਉਹ ਸਮਝ ਗਈ ਤੇ ਉਹਨੇ ਵੈਭਵ ਦਾ ਖਹਿੜਾ ਛੱਡਤਾ ਤੇ ਵੈਭਵ ਨੂੰ ਸਾਰੇ ਹੀ ਸੋਸ਼ਲ ਮੀਡੀਆ ਵਗੈਰਾ ਤੋਂ ਬਲੌਕ ਕਰਤਾ ਤੇ ਉਹਦੇ ਨਾਲ ਗੱਲ ਕਰਨੀ ਬੰਦ ਕਰ ਦਿੱਤੀ।
ਤਾਂ ਹੁਣ ਜਦੋਂ ਵੈਭਵ ਦੇ ਨਾਲ ਉਹ ਗੱਲ ਕਰਨੀ ਬੰਦ ਕਰਦੀ ਹੈ, ਤਾਂ ਉਹਨੂੰ ਪਤਾ ਲੱਗਦਾ ਜਦੋਂ ਕਿ ਮੈਨੂੰ ਸਾਰੇ ਕਿਤੋਂ ਬਲੌਕ ਕਰਤਾ, ਮੈਨੂੰ ਸਾਰੇ ਸੋਸ਼ਲ ਮੀਡੀਆ ਤੋਂ ਬਲੌਕ ਕਰਤਾ, ਤਾਂ ਵੈਭਵ ਆ ਜਿਹੜਾ ਉਹ ਗੁੱਸੇ ਦੇ ਵਿੱਚ ਆਉਂਦਾ ਅਤੇ ਗੁੱਸੇ ਦੇ ਵਿੱਚ ਆ ਕੇ ਉਹ ਉਹਦੇ ਕਾਲਜ ਜਾਂਦਾ। ਉਸਦੇ ਕਾਲਜ ਦੇ ਵਿੱਚ ਜਦੋਂ ਜਾਂਦਾ, ਉਹ ਕਿਸੇ ਹੋਰ ਮੁੰਡਿਆਂ ਦੇ ਨਾਲ ਜਦੋਂ ਉਹਨੂੰ ਗੱਲ ਕਰਦੇ ਨੂੰ ਦਿਖਦਾ, ਤਾਂ ਉਹ ਹੋਰ ਵੀ ਜ਼ਿਆਦਾ ਗੁੱਸਾ ਹੋ ਜਾਂਦਾ। ਤਾਂ ਇੱਥੋਂ ਇਹ ਪਤਾ ਲੱਗਦਾ ਕਿ ਵੈਭਵ ਅਤੇ ਉਸਦਾ ਜਿਹੜਾ ਆਪਸ ਦੇ ਵਿੱਚ ਰਿਲੇਸ਼ਨ ਸੀਗਾ, ਅਤੇ ਵੈਭਵ ਵੀ ਸੇਮ ਡੇ ਉੱਥੇ ਮਰ ਗਿਆ ਸੀ, ਖੁਦਕੁਸ਼ੀ ਕਰ ਲਈ ਸੀ। ਹੁਣ ਪੁਲਿਸ ਨੇ ਉਸ ਲੜਕੀ ਨੂੰ ਲੱਭਣਾ ਹੁੰਦਾ, ਇੱਕ ਵੈਭਵ ਜਿਹੜੀ ਲੀਡ ਮਿਲੀ ਸੀ ਉਹ ਮਰ ਚੁੱਕਿਆ ਹੁੰਦਾ। ਤਾਂ ਹੁਣ ਪੁਲਿਸ ਜਦੋਂ ਉੱਧਰੋਂ ਰੇਲਵੇ ਸਟੇਸ਼ਨ ਤੋਂ ਜਿਹੜਾ ਸਮਾਨ ਮਿਲਿਆ ਹੁੰਦਾ, ਉਹਦੇ ਵਿੱਚੋਂ ਪਤਾ ਕਰਦੀ ਆ, ਤਾਂ ਉਹਦੇ ਵਿੱਚ ਇੱਕ ਫੋਨ ਵੀ ਹੁੰਦਾ, ਉਸ ਵੈਭਵ ਦਾ ਫੋਨ ਹੁੰਦਾ। ਤਾਂ ਹੁਣ ਪੁਲਿਸ ਉਸਦੇ ਫੋਨ ਨੂੰ ਅਨਲੌਕ ਕਰਵਾਉਂਦੀ ਆ ਆਪਣੇ ਐਕਸਪਰਟਸ ਤੋਂ। ਜਦੋਂ ਉਹ ਫੋਨ ਅਨਲੌਕ ਕੀਤਾ ਜਾਂਦਾ, ਉਸ ਨੂੰ ਚੈੱਕ ਕੀਤਾ ਜਾਂਦਾ, ਤਾਂ ਉਸ ਫੋਨ ਦੇ ਵਿੱਚ ਇੱਕ ਮੈਸੇਜ ਹੁੰਦਾ। ਉਹ ਮੈਸੇਜ ਜਿਵੇਂ ਆਪਾਂ ਨੋਟਸ ਵਗੈਰਾ ਦੇ ਵਿੱਚ ਨੋਟ ਕਰਕੇ ਰੱਖ ਲੈਂਦੇ ਹਾਂ, ਮੈਸੇਜ ਨੂੰ ਸੇਵ ਕਰਕੇ ਰੱਖ ਲੈਂਦੇ ਹਾਂ, ਇਸ ਤਰ੍ਹਾਂ ਉਹ ਮੈਸੇਜ ਜਿਹੜਾ ਸੇਵ ਕਰਕੇ ਰੱਖਿਆ ਗਿਆ ਹੁੰਦਾ। ਉਹ ਮੈਸੇਜ ਕੁਛ ਇਸ ਤਰ੍ਹਾਂ ਹੁੰਦਾ, ਉਸ ਮੈਸੇਜ ਦੇ ਵਿੱਚ ਲਿਖਿਆ ਗਿਆ ਹੁੰਦਾ ਕਿ ਮੈਂ ਜਿਹੜੀ ਵੈਸ਼ਨਵੀ ਹੈ ਉਹਦੇ ਨਾਲ ਗੁੱਸਾ ਸੀਗਾ, ਉਹ ਮੈਨੂੰ ਪਿਆਰ ਕਰਦੀ ਸੀ, ਪਰ ਹੁਣ ਉਹ ਕਿਸੇ ਹੋਰ ਨੂੰ ਪਿਆਰ ਕਰਦੀ ਹੈ। ਮੈਂ ਦੇਖਿਆ ਉਹਨੂੰ ਕਾਲਜ ਦੇ ਵਿੱਚ ਕਿਸੇ ਹੋਰ ਨਾਲ ਗੱਲਾਂ ਮਾਰਦੀ ਨੂੰ ਅਤੇ ਮੈਨੂੰ ਉਸਦੇ ਉੱਤੇ ਗੁੱਸਾ ਸੀ। ਇਸੇ ਗੁੱਸੇ ਦੇ ਚੱਲਦਿਆਂ ਮੈਂ ਉਹਨੂੰ ਇੱਕ ਜੰਗਲ ਦੇ ਵਿੱਚ ਲੈ ਕੇ ਗਿਆ ਅਤੇ ਉਸ ਜੰਗਲ ਦੇ ਵਿੱਚ ਲਿਜਾ ਕੇ ਮੈਂ ਉਹਨੂੰ ਮਾਰ ਦਿੱਤਾ। ਉਹ ਦੱਸਦਾ ਹੈ ਕਿ ਮੈਂ ਉਹਨੂੰ ਉਹ ਕੈਂਪ ਜੰਗਲ ਦੇ ਵਿੱਚ ਲੈ ਕੇ ਗਿਆ ਸੀਗਾ, ਉਸ ਜੰਗਲ ਦੇ ਵਿੱਚ ਉਹਨੂੰ ਮੈਂ ਮਾਰਤਾ, ਮਾਰ ਕੇ ਉਹਦੀ ਲਾਸ਼ ਮੈਂ ਉੱਥੇ ਹੀ ਸੁੱਟਤੀ ਹੈ। ਅਤੇ ਨਾਲ ਥੱਲੇ ਉਹ ਲਿਖਦਾ ਕਿ ਜੇ ਲਾਸ਼ ਲੱਭਣੀ ਹੈ ਤਾਂ ਨਾਲ ਉਹ ਉਹੀ 6 ਅੱਖਰਾਂ ਦਾ ਕੋਡ 501 L01501 ਇਹ ਕੋਡ ਲਿਖਦਾ ਕਿ ਇਹ ਕੋਡ ਨੂੰ ਤੁਸੀਂ ਕਰੈਕ ਕਰ ਲਓ। ਤਾਂ ਉਹਨੂੰ ਪਤਾ ਹੁੰਦਾ ਕਿ ਜਦੋਂ ਮੈਂ ਖੁਦਕੁਸ਼ੀ ਕਰੂੰਗਾ, ਮੇਰਾ ਫੋਨ ਵਗੈਰਾ ਚੈੱਕ ਹੋਊਗਾ, ਤਾਂ ਪੁਲਿਸ ਤੱਕ ਇਹ ਗੱਲ ਪਹੁੰਚੂਗੀ ਜ਼ਰੂਰ। ਤਾਂ ਇਸੇ ਲਈ ਉਹ ਸਾਰਾ ਮੈਸੇਜ ਪੁਲਿਸ ਦੇ ਲਈ ਹੀ ਰਿਕਾਰਡ ਕਰਕੇ ਜਾਂਦਾ, ਪੁਲਿਸ ਦੇ ਲਈ ਲਿਖ ਕੇ ਜਾਂਦਾ ਉਹ ਮੈਸੇਜ ਜਿਹੜਾ ਹੁੰਦਾ। ਤਾਂ ਹੁਣ ਪੁਲਿਸ ਕੋਲੇ ਇਹ ਮੈਸੇਜ ਹੈ, ਇਸੇ ਮੈਸੇਜ ਦੇ ਆਧਾਰ 'ਤੇ ਹੁਣ ਅਗਲੀ ਜਾਂਚ ਸ਼ੁਰੂ ਹੁੰਦੀ ਹੈ। ਉਹਨਾਂ ਨੂੰ ਪਤਾ ਹੁੰਦਾ ਹੁਣ ਪੁਲਿਸ ਨੂੰ ਕਿ ਉਹ ਕੈਂਪ ਜੰਗਲ ਹੈ ਜਿਹੜਾ, ਉਹ ਕੈਂਪ ਫੋਰੈਸਟ ਹੈ, ਉਸ ਕੈਂਪ ਦੇ ਵਿੱਚ ਹੀ ਜਿਹੜੀ ਉਸ ਲੜਕੀ ਦੀ ਲਾਸ਼ ਹੈ। ਹੁਣ ਉੱਥੋਂ ਲੱਭਣਾ ਸ਼ੁਰੂ ਕਰਦੀ ਹੈ ਪੁਲਿਸ। ਪਰ ਹੁਣ ਇਹ ਜਿਹੜਾ ਕੋਡ ਆ ਇਹ ਕੀ ਆ, ਇਹ ਪੁਲਿਸ ਨੂੰ ਕੁਛ ਨਹੀਂ ਪਤਾ ਹੁੰਦਾ। ਹੁਣ ਵੈਭਵ ਦੇ ਘਰਦਿਆਂ ਤੋਂ ਵੀ ਪੁੱਛਿਆ ਜਾਂਦਾ, ਉਹਨਾਂ ਨੂੰ ਵੀ ਕੁਛ ਪਤਾ ਨਹੀਂ ਹੁੰਦਾ। ਵੈਸ਼ਨਵੀ ਦੇ ਘਰਦਿਆਂ ਨੂੰ ਵੀ ਦਿਖਾਇਆ ਜਾਂਦਾ ਕੋਡ, ਉਹਨਾਂ ਦੇ ਹੱਥ ਵੀ ਕੋਈ ਕਲੂ ਨਹੀਂ ਲੱਗਦਾ। ਤਾਂ ਹੁਣ ਪੁਲਿਸ ਆਪਣੇ ਵੱਲੋਂ ਇਸ ਕੋਡ ਨੂੰ ਕਰੈਕ ਕਰਨਾ ਸ਼ੁਰੂ ਕਰਦੀ ਆ, ਆਪਣੇ ਐਕਸਪਰਟਸ ਨੂੰ ਲਾਉਂਦੀ ਆ ਕਿ ਇਸ ਕੋਡ ਨੂੰ ਕਰੈਕ ਕੀਤਾ ਜਾਵੇ। ਤੇ ਨਾਲ ਦੀ ਨਾਲ ਹੀ ਹੁਣ ਉਹ ਜਿਹੜੀ ਵੈਸ਼ਨਵੀ ਦੀ ਲਾਸ਼ ਹੈ ਉਹਨੂੰ ਲੱਭਣਾ ਸ਼ੁਰੂ ਕਰਦੇ ਆ। ਹੁਣ ਉਹ ਜੰਗਲ ਦੇ ਵਿੱਚ ਜਾਂਦੇ ਆ, ਜਿਹੜੀ ਹਿਊਮਨ ਟ੍ਰੈਫਿਕਿੰਗ ਦੀ ਟੀਮ ਸੀ ਉਹ ਤਾਂ ਨਾਲ ਹੈਗੀ ਉਹ ਸੀ, ਤੇ ਹੁਣ ਉਹ ਨਾਲ ਇੱਕ ਫੋਰੈਸਟ ਦੀ ਟੀਮ ਨੂੰ ਵੀ ਲੈਂਦੇ ਆ। ਹੁਣ ਉਹਨਾਂ ਨੂੰ ਦੱਸਦੇ ਆ ਕਿ ਇੱਕ ਲਾਸ਼ ਲੱਭਣੀ ਹੈ, ਇਸ ਏਰੀਏ ਦੇ ਵਿੱਚ ਹੈ, ਇਸ ਕੈਂਪ ਦੇ ਵਿੱਚ ਹੈ। ਉਹ ਲਾਸ਼ ਹੁਣ ਇਕੱਠੇ ਹੋ ਕੇ ਲੱਭਦੇ ਆ।
ਹੁਣ 6 ਤਰੀਕ ਤੋਂ 15 ਤਰੀਕ ਤੱਕ ਉਹ ਹਰ ਰੋਜ਼, ਜਿਵੇਂ ਮੈਂ ਪਹਿਲਾਂ ਦੱਸਿਆ ਸੀਗਾ, ਹਰ ਰੋਜ਼ ਲਾਸ਼ ਲੱਭਣ ਆਉਂਦੇ ਆ, ਸਵੇਰੇ ਆਉਂਦੇ ਆ, ਸ਼ਾਮ ਤੱਕ ਲੱਭਦੇ ਆ, ਪਰ ਉਹਨਾਂ ਦੇ ਹੱਥ ਕੋਈ ਵੀ ਜਿਹੜੀ ਕਹਿੰਦੇ ਆ ਉਪਲਬਧੀ ਨਹੀਂ ਲੱਗਦੀ, ਕੋਈ ਵੀ ਉਹਨਾਂ ਨੂੰ ਲਾਸ਼ ਦੇ ਬਾਰੇ ਕੋਈ ਕਲੂ ਨਹੀਂ ਮਿਲਦਾ ਤੇ ਨਾ ਹੀ ਉਹ ਕੋਡ ਕਰੈਕ ਹੋ ਰਿਹਾ ਹੁੰਦਾ। ਤਾਂ ਇਸੇ ਦੇ ਚੱਲਦੇ ਇੱਕ ਦਿਨ ਦੁਪਹਿਰ ਦਾ ਟਾਈਮ ਹੁੰਦਾ, ਸਾਰੀ ਟੀਮਸ ਜਿਹੜੀਆਂ ਹੁੰਦੀਆਂ ਉਹ ਬੈਠੀਆਂ ਰੈਸਟ ਕਰ ਰਹੀਆਂ ਹੁੰਦੀਆਂ, ਥੋੜ੍ਹਾ ਜਿਹਾ ਟਾਈਮ ਬ੍ਰੇਕ ਲਈ ਹੁੰਦੀ ਹੈ। ਤੇ ਉੱਥੇ ਬੈਠੇ ਬੈਠੇ ਇੱਕ ਪੁਲਿਸ ਆਫੀਸਰ ਇੱਕ ਫੋਰੈਸਟ ਦੇ ਬੰਦੇ ਦੇ ਨਾਲ ਗੱਲ ਕਰ ਰਿਹਾ ਹੁੰਦਾ। ਉਹ ਦੱਸ ਰਿਹਾ ਹੁੰਦਾ ਕਿ ਦੇਖੋ ਆਪਾਂ ਕਿੰਨੇ ਦਿਨਾਂ ਦੇ ਲਾਸ਼ ਲੱਭ ਰਹੇ ਹਾਂ, ਆਪਾਂ ਨੂੰ ਲਾਸ਼ ਨਹੀਂ ਲੱਭ ਰਹੀ। ਇੱਕ ਮੈਸੇਜ ਆ, ਮੈਸੇਜ ਦੇ ਵਿੱਚ ਲਾਸ਼ ਦੇ ਬਾਰੇ ਤਾਂ ਦੱਸਤਾ, ਜੇ ਉਹ ਕੋਡ ਦੀ ਜਗ੍ਹਾ 'ਤੇ ਜੇ ਆਪਾਂ ਨੂੰ ਲੋਕੇਸ਼ਨ ਦੱਸ ਦਿੰਦੇ ਤਾਂ ਆਪਾਂ ਲੱਭ ਲੈਂਦੇ। ਤਾਂ ਹੁਣ ਜਿਹੜਾ ਫੋਰੈਸਟ ਦਾ ਕਰਮਚਾਰੀ ਹੁੰਦਾ, ਫੋਰੈਸਟ ਦਾ ਆਫੀਸਰ ਹੁੰਦਾ, ਉਹ ਪੁੱਛਦਾ ਹੁਣ ਪੁਲਿਸ ਆਫੀਸਰ ਨੂੰ ਕਿ ਕਿਹੜਾ ਕੋਡ, ਤੁਸੀਂ ਕਿਸ ਕੋਡ ਦੀ ਗੱਲ ਕਰ ਰਹੇ ਹੋ, ਕਿ ਤੁਸੀਂ ਪਹਿਲਾਂ ਤਾਂ ਸਾਨੂੰ ਕਦੇ ਕੁਝ ਦੱਸਿਆ ਨਹੀਂ। ਤਾਂ ਹੁਣ ਉਹ ਪੁਲਿਸ ਵਾਲਾ ਦੱਸਦਾ ਕਿ ਸਾਨੂੰ ਲਾਸ਼ ਬਾਰੇ ਪਤਾ ਸੀਗਾ, ਤਾਂ ਕਰਕੇ ਅਸੀਂ ਇੰਨੀ ਕੁ ਡਿਟੇਲ ਸ਼ੇਅਰ ਕੀਤੀ ਸੀ ਕਿ ਇਸ ਏਰੀਏ ਦੇ ਵਿੱਚ ਲਾਸ਼ ਹੈ, ਤਾਂ ਆਪਾਂ ਲਾਸ਼ ਲੱਭਣੀ ਸੀ, ਤਾਂ ਤੁਹਾਨੂੰ ਕੋਡ ਬਾਰੇ ਪਹਿਲਾਂ ਅਸੀਂ ਦੱਸ ਨਹੀਂ ਸਕੇ। ਤਾਂ ਉਹ ਦੱਸਦਾ ਕਿ ਇੱਕ ਕੋਡ ਹੈ ਜੋ ਕਿ L01 ਤੇ 501, ਇਹ 6 ਅੱਖਰਾਂ ਦਾ ਕੋਡ ਹੈ, ਮੈਸੇਜ ਦੇ ਵਿੱਚ ਮਿਲਿਆ ਸੀਗਾ ਸਾਨੂੰ। ਤਾਂ ਜਿਉਂ ਹੀ ਉਹ ਫੋਰੈਸਟ ਦਾ ਬੰਦਾ ਉਹ ਜਦੋਂ ਉਹ ਕੋਡ ਸੁਣਦਾ ਤਾਂ ਉਹ ਸਾਰੀ ਟੀਮ ਨੂੰ ਖੜ੍ਹਾ ਕਰਦਾ, ਉਹਨਾਂ ਨੂੰ ਕਹਿੰਦਾ ਕਿ ਤੁਸੀਂ ਮੇਰੇ ਨਾਲ ਚੱਲੋ, ਮੈਨੂੰ ਪਤਾ ਲਾਸ਼ ਕਿੱਥੇ ਹੈ। ਤਾਂ ਹੁਣ ਸਾਰੀ ਟੀਮ ਉਹਦੇ ਨਾਲ ਤੁਰ ਪੈਂਦੀ ਹੈ, ਸਾਰੇ ਹੈਰਾਨ ਹੁੰਦੇ ਆ ਕਿ ਇਹਨੂੰ ਕਿੱਥੋਂ ਪਤਾ ਆ। ਤਾਂ ਉਹ ਨਾਲ ਜਾਂਦੇ ਆ, ਤਾਂ ਉਹ ਇੱਕ ਸਪੈਸੀਫਿਕ ਏਰੀਏ ਦੇ ਵਿੱਚ ਲੈ ਕੇ ਜਾਂਦਾ ਸਾਰੀ ਟੀਮ ਨੂੰ ਤੇ ਉੱਥੇ ਜਾ ਕੇ ਦੱਸਦਾ ਕਿ ਲਾਸ਼ ਇੱਥੇ ਲੱਭੋ, ਇੱਥੇ ਮਿਲੂਗੀ। ਤਾਂ ਜਦੋਂ ਉੱਥੇ ਸਰਚ ਕੀਤੀ ਜਾਂਦੀ ਆ, ਥੋੜ੍ਹਾ ਹੀ ਟਾਈਮ ਲੱਗਦਾ ਕਿ ਇੱਕ ਦਰਖਤ ਦੇ ਨੀਚੇ ਉਹਨਾਂ ਨੂੰ ਲਾਸ਼ ਮਿਲ ਜਾਂਦੀ ਹੈ, ਇੱਕ ਗਲੀ ਸੜੀ ਲਾਸ਼, ਇੱਕ ਲੜਕੀ ਦੀ ਲਾਸ਼। ਇੰਨਾ ਕੁ ਜ਼ਰੂਰ ਪਤਾ ਲੱਗ ਰਿਹਾ ਹੁੰਦਾ, ਵੈਸੇ ਉਹ ਗਲ ਚੁੱਕੀ ਹੁੰਦੀ ਹੈ ਲਾਸ਼, ਕਿਉਂਕਿ ਕਾਫੀ ਦਿਨ ਹੋ ਗਏ ਸੀ। ਤਕਰੀਬਨ ਹੁਣ 16 ਤਰੀਕ ਸੀਗੀ ਜਦੋਂ ਇਹ ਲਾਸ਼ ਮਿਲਦੀ ਆ ਉਹਨਾਂ ਨੂੰ, 16 ਜਨਵਰੀ ਨੂੰ, ਤੇ ਤਕਰੀਬਨ 12 ਜਨਵਰੀ ਤੋਂ ਗਾਇਬ ਹੋਈ ਸੀ ਤੇ 12 ਜਨਵਰੀ ਨੂੰ ਉਹਨੂੰ ਮਾਰ ਦਿੱਤਾ ਗਿਆ ਸੀ ਤੇ ਹੁਣ ਮਹੀਨੇ ਤੋਂ ਉੱਪਰ ਲੰਘ ਗਿਆ ਹੁੰਦਾ, ਲਾਸ਼ ਕਾਫੀ ਗਲ ਚੁੱਕੀ ਹੁੰਦੀ ਹੈ। ਉਹ ਲਾਸ਼ ਨੂੰ ਹੁਣ ਕਬਜ਼ੇ ਦੇ ਵਿੱਚ ਲੈ ਕੇ ਹੌਸਪੀਟਲ ਭੇਜਿਆ ਜਾਂਦਾ। ਹੌਸਪੀਟਲ ਦੇ ਵਿੱਚ ਵੈਸ਼ਨਵੀ ਦੇ ਘਰਦਿਆਂ ਨੂੰ ਬੁਲਾਇਆ ਜਾਂਦਾ, ਉਹਨਾਂ ਤੋਂ ਸ਼ਨਾਖਤ ਕਰਾਈ ਜਾਂਦੀ ਹੈ ਤੇ ਹੁਣ ਉਹ ਕੱਪੜਿਆਂ ਦੇ ਉੱਤੋਂ ਜਿਹੜੀ ਪਹਿਚਾਣ ਕਰ ਲੈਂਦੇ ਆ, ਉਹ ਦੱਸਦੇ ਆ ਪੁਲਿਸ ਨੂੰ ਕਿ ਇਹੀ ਵੈਸ਼ਨਵੀ ਹੈ, ਇਹ ਵੈਸ਼ਨਵੀ ਦੀ ਲਾਸ਼ ਹੈ। ਤਾਂ ਹੁਣ ਪੁਲਿਸ ਨੂੰ ਆਖਿਰਕਾਰ ਇੰਨੇ ਦਿਨਾਂ ਦੀ ਮਿਹਨਤ ਤੋਂ ਬਾਅਦ ਲਾਸ਼ ਮਿਲ ਚੁੱਕੀ ਹੁੰਦੀ ਹੈ ਤੇ ਹੁਣ ਲਾਸ਼ ਘਰਦਿਆਂ ਦੇ ਸਪੁਰਦ ਕਰ ਦਿੱਤੀ ਜਾਂਦੀ ਹੈ ਤੇ ਪੁਲਿਸ ਨੂੰ ਪਤਾ ਲੱਗਦਾ ਕਿ ਇੱਕ ਲੜਕੇ ਨੇ ਪਿਆਰ ਦੇ ਵਿੱਚ ਉਸ ਲੜਕੀ ਦਾ ਕਤਲ ਕਰ ਦਿੱਤਾ ਤੇ ਉਸ ਦੀ ਲਾਸ਼ ਨੂੰ ਉੱਥੇ ਲੁਕੋ ਦਿੱਤਾ ਤੇ ਉਹਨੂੰ ਪਤਾ ਵੀ ਸੀ ਕਿ ਜਦੋਂ ਮੈਂ ਮਰ ਜਾਊਂਗਾ ਉਸ ਤੋਂ ਬਾਅਦ ਜਿਹੜਾ ਇੱਕ ਮੈਸੇਜ ਆ ਉਹ ਪੁਲਿਸ ਤੱਕ ਜ਼ਰੂਰ ਪਹੁੰਚੂ ਤੇ ਨਾਲ ਉਹ ਕੋਡ ਲਿਖ ਕੇ ਜਾਂਦਾ ਕਿ ਜੇ ਲਾਸ਼ ਲੱਭਣੀ ਹੈ ਤਾਂ ਇਸ ਕੋਡ ਨੂੰ ਕਰੈਕ ਕਰ ਲਓ। ਤੇ ਜੇ ਹੁਣ ਆਪਾਂ ਗੱਲ ਕਰੀਏ ਕਿ ਜਿਹੜਾ ਕੋਡ ਸੀਗਾ ਉਹ ਕੋਡ ਹੈਗਾ ਕੀ ਸੀ ਤੇ ਉਸ ਜਿਹੜੇ ਫੋਰੈਸਟ ਆਫੀਸਰ ਨੂੰ ਅਜਿਹਾ ਕੀ ਮਿਲਿਆ ਉਸ ਕੋਡ ਦੇ ਵਿੱਚ ਜਿਹੜਾ ਉਹਨੇ 1 ਮਿੰਟ ਦੇ ਵਿੱਚ ਕਰੈਕ ਕਰਕੇ ਉੱਥੇ ਉਹਨਾਂ ਨੂੰ ਲੈ ਗਿਆ।
ਤਾਂ ਦੱਸ ਦਈਏ, ਉਹ ਕੋਡ ਹੋਰ ਕੁਝ ਨਹੀਂ ਬਲਕਿ ਇੱਕ ਫੋਰੈਸਟ ਦੇ ਵਿੱਚ ਜਿਹੜੇ ਦਰਖਤ ਹੁੰਦੇ ਆ, ਉਸ ਦੇ ਉੱਪਰ ਜਿਹੜੇ ਨੰਬਰ ਲਿਖੇ ਹੁੰਦੇ ਆ, ਉਹ ਨੰਬਰ ਸੀਗਾ। ਹੁਣ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਜੰਗਲਾਤ ਮਹਿਕਮੇ ਦੇ ਜਿੰਨੇ ਵੀ ਦਰਖਤ ਹੁੰਦੇ ਆ, ਉਹਨਾਂ ਦੀ ਨੰਬਰਿੰਗ ਕੀਤੀ ਜਾਂਦੀ ਹੈ ਤਾਂ ਕਿ ਉਹਨਾਂ ਨੂੰ ਕੋਈ ਚੋਰੀ ਨਾ ਕਰ ਸਕੇ। ਇਸੇ ਤਰ੍ਹਾਂ ਉਹ ਜਿਹੜਾ ਕੈਂਪ ਸੀਗਾ, ਉਹਦੇ ਜਿਹੜੇ ਦਰਖਤ ਸੀਗੇ, ਉਹਨਾਂ ਦੀ ਨੰਬਰਿੰਗ ਕੀਤੀ ਹੋਈ ਸੀ। ਉਹੀ ਨੰਬਰਿੰਗ, ਉਹ ਜਿਹੜਾ ਕੋਡ ਸੀਗਾ, ਉਹ ਕੁਝ ਹੋਰ ਨਹੀਂ, ਉਹ ਨੰਬਰ ਹੀ ਸੀਗਾ, ਇੱਕ ਦਰਖਤ ਦਾ ਨੰਬਰ ਸੀਗਾ। ਹੁਣ ਜਿਹੜਾ ਉਹ ਮੁੰਡਾ ਸੀ, ਜਦੋਂ ਉਹਨੇ ਉਹਦਾ ਕਤਲ ਕੀਤਾ, ਕਤਲ ਕਰਨ ਤੋਂ ਬਾਅਦ ਉਹਦੀ ਲਾਸ਼ ਨੂੰ ਉੱਥੇ ਰੱਖ ਕੇ ਗਿਆ। ਹੁਣ ਉਹਦੇ ਕੋਲ ਕੋਈ ਐਗਜ਼ੈਕਟ ਲੋਕੇਸ਼ਨ ਦੱਸਣ ਨੂੰ ਤਾਂ ਹੈ ਨਹੀਂ ਸੀ ਕਿ ਕੋਈ ਦੱਸ ਸਕੇ ਕਿ ਜੰਗਲ ਦੇ ਵਿੱਚ ਲਾਸ਼ ਹੈ। ਇੰਨਾ ਕੁ ਤਾਂ ਦੱਸ ਸਕਦਾ, ਜੇ ਕਿਤੇ ਬਾਹਰ ਹੋਵੇ ਤਾਂ ਬੰਦਾ ਇੱਕ ਐਗਜ਼ੈਕਟ ਲੋਕੇਸ਼ਨ ਤਾਂ ਦੱਸ ਦਿੰਦਾ ਕਿ ਉੱਥੇ ਇੱਕ ਪਈ ਆ ਲਾਸ਼। ਪਰ ਹੁਣ ਇੱਕ ਜੰਗਲ ਦੇ ਵਿੱਚ ਕੀ ਦੱਸਿਆ ਜਾਵੇ? ਤਾਂ ਫਿਰ ਉਹ ਉਸ ਦਰਖਤ ਦਾ ਜਿਹੜਾ ਨੰਬਰ ਆ, ਉਹ ਕੋਡ ਵਜੋਂ ਮੈਸੇਜ ਦੇ ਵਿੱਚ ਲਿਖ ਕੇ ਚਲਿਆ ਜਾਂਦਾ। ਇਸੇ ਕਰਕੇ ਜਿਹੜਾ ਉਹ ਫੋਰੈਸਟ ਦਾ ਗਾਰਡ ਹੁੰਦਾ, ਜਿਹੜਾ ਫੋਰੈਸਟ ਦਾ ਆਫੀਸਰ ਹੁੰਦਾ, ਉਹ ਇੰਨੀ ਛੇਤੀ ਲੱਭ ਲੈਂਦਾ ਕਿ ਇਹ ਨੰਬਰ ਕਿਸੇ ਦਰਖਤ ਦਾ ਆ, ਤੇ ਇਸ ਤਰ੍ਹਾਂ ਜਿਹੜਾ ਇਹ ਕੇਸ ਹੈ ਉਹ ਸੋਲਵ ਹੁੰਦਾ ਐਂਡ ਤੇ ਜਾ ਕੇ। ਤੇ ਦੇਖੋ ਕਿਹੋ ਜਿਹਾ ਕੇਸ ਸੀਗਾ, ਕਿੱਥੋਂ ਕੁੜੀ ਗਾਇਬ ਹੁੰਦੀ ਹੈ, ਇੱਕ ਮੁੰਡਾ ਖੁਦਕੁਸ਼ੀ ਕਰਦਾ, ਇੱਕ ਮੈਸੇਜ ਹੁੰਦਾ ਉਹਦੇ ਵਿੱਚ ਕੋਡ, ਕੋਡ ਤੋਂ ਬਾਅਦ ਕਿੰਨੇ ਦਿਨ ਇਹ ਪੁਲਿਸ ਲੱਭਦੀ ਰਹਿੰਦੀ ਆ, ਪਰ ਆਖਿਰਕਾਰ ਐਂਡ 'ਚ ਜਾ ਕੇ ਇੱਕ ਫੋਰੈਸਟ ਦੇ ਬੰਦੇ ਵੱਲੋਂ ਉਹ ਕੇਸ ਨੂੰ ਸੋਲਵ ਕਰ ਦਿੱਤਾ ਜਾਂਦਾ। ਤੇ ਇਹ ਸੀ ਜੀ ਅੱਜ ਦੀ ਸਟੋਰੀ। ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ, ਤੇ ਆਪਾਂ ਮਿਲਾਂਗੇ ਕਿਸੇ ਹੋਰ ਸਟੋਰੀ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।